ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਜਿਹੜਾ ਇੱਕ ਵਾਰੀ ਖੋਲ ਲੈਣਾ ਹੈ ਅਤੇ ਉਸ ਤੋਂ ਬਾਅਦ ਉੱਪਰਲੇ ਪੱਲੇ ਨੂੰ ਚੱਕ ਕੇ ਉਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ ਅਤੇ ਇਸ ਲੜ ਦੇ ਵਲਾਂ ਨੂੰ ਚੰਗੀ ਤਰ੍ਹਾਂ ਖੋਲ ਕੇ ਖਿਲਾਰ ਕੇ ਆਪਾਂ ਖਿੱਚ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਚੰਗੀ ਤਰ੍ਹਾਂ ਖੋਲਣ ਦੇ ਬਾਅਦ ਉਸ ਵਿੱਚ ਆਪਾਂ ਵਲਾਂ ਨੂੰ ਇਕੱਠੇ ਕਰਾਂਗੇ। ਉਂਗਲੀ ਅਤੇ ਅੰਗੂਠੇ ਦੇ ਨਾਲ ਆਪਾਂ ਵਲਾਂ ਨੂੰ ਇਕੱਠੇ ਕਰਾਂਗੇ ਤੇ ਵਲਾਂ ਨੂੰ ਇਕੱਠੇ ਕਰਨ ਦੇ ਬਾਅਦ ਚੋਂ ਚੰਗੀ ਤਰ੍ਹਾਂ ਇਸ ਲੜ ਦੇ ਵਲਾਂ ਨੂੰ ਖੋਲ ਕੇ ਆਪਾਂ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਲਾ ਕੇ ਉੱਪਰਲੀ ਸਾਈਡ ਕਪੇਚ ਬਣਾ ਦੇਵਾਂਗੇ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਉਂਗਲੀ ਅਤੇ ਅੰਗੂਠੇ ਨਾਲ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰ ਲੈਣਾ ਹੈ ਜੀ। ਅਤੇ ਜਿੱਥੇ ਆਪਣੇ ਇਸ ਤੋਂ ਪਹਿਲਾਂ ਵਾਲੇ ਲੜ ਦੇ ਵਲ ਨੇ ਜਿਹੜੇ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਸ਼ੁਰੂ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਲੜ ਦੇ ਵਲਾਂ ਨੂੰ ਖੋਲ ਕੇ ਆਪਾਂ ਖਿਲਾਰ ਲੈਣਾ ਹੈ ਅਤੇ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਉਂਗਲੀ ਅਤੇ ਅੰਗੂਠੇ ਦੇ ਨਾਲ ਆਪਾਂ ਵਲਾਂ ਨੂੰ ਚੰਗੀ ਤਰ੍ਹਾਂ ਇਕੱਠੇ ਕਰ ਲਵਾਂਗੇ ਅਤੇ ਸੈੱਟ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ।
ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ, ਤਾਂ ਇਸ pagg ਦੀ ਲੈਂਥ ਜਿਹੜੀ 7 ਮੀਟਰ ਹੈ ਜੀ, ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਦੀ pagg ਬੰਨ੍ਹਦੇ ਹੋ, ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ pagg ਆ ਜਿਹੜੀ ਉਹ ਬੰਨ੍ਹ ਸਕਦੇ ਹੋ। ਇਸ pagg ਦੇ ਵਲਾਂ ਵਾਲੀ ਸਾਈਡ ਕੁੱਲ 6 ਲੜ ਆਉਣਗੇ ਜੀ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਕੁੱਲ 5 ਪੇਚ ਆਉਣਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਕੇ ਪੇਚ ਬਣਾਵਾਂਗੇ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਅੱਖ ਤੱਕ ਖੋਲ੍ਹ ਲੈਣਾ ਹੈ ਅਤੇ ਉਂਗਲੀ ਅਤੇ ਅੰਗੂਠੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ ਤੇ ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਨੂੰ ਲਗਾਇਆ, ਉਸੇ ਤਰੀਕੇ ਨਾਲ ਇਸ ਲੜ ਦੇ ਵੀ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਲਗਾ ਦੇਣਾ ਹੈ ਜੀ। ਅਤੇ ਇਸ ਲੜ ਨੂੰ ਵੀ ਆਪਾਂ ਖਿੱਚ ਕੇ ਲਗਾ ਦੇਵਾਂਗੇ, ਜਿਸ ਦੇ ਨਾਲ ਆਪਣੇ ਜਿਹੜੇ ਵਲ ਨੇ ਉਹ ਢਿੱਲੇ ਨਹੀਂ ਹੋਣਗੇ। ਹੁਣ ਆਪਾਂ ਆਪਣੀ ਜਿਹੜੀ pagg ਦੀ ਸ਼ੇਪ ਆ ਉਸ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ, ਬਾਅਦ ਦੇ ਨਾਲ ਉੱਪਰਲੀ ਸਾਈਡ ਦੇ ਪੇਚਾਂ ਦੀ ਜਿਹੜੀ ਸਫਾਈ ਆ ਉਹ ਕਰ ਲਵਾਂਗੇ ਜੀ। ਤੇ ਜੇਕਰ ਕੋਈ ਆਪਣਾ ਵਲ ਜਿਹੜਾ ਢਿੱਲਾ ਹੋਵੇਗਾ, ਉਸ ਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰ ਦੇਵਾਂਗੇ ਤੇ ਉਸ ਦੇ ਵਿੱਚ ਹੋਰ ਵਲਾਂ ਨੂੰ ਬਣਾਵਾਂਗੇ। ਹੁਣ ਆਪਾਂ ਆਪਣੇ ਵਲਾਂ ਨੂੰ ਚੰਗੀ ਤਰ੍ਹਾਂ ਸੰਘਣੇ ਕਰ ਲਵਾਂਗੇ ਜੀ। ਅਤੇ ਜੇਕਰ ਆਪਣਾ pagg ਦੀ ਕਿਸੇ ਵੀ ਸਾਈਡ ਤੋਂ ਜਿਹੜਾ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ, ਉਸ ਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਜਿਹੜਾ ਅੰਦਰ ਨੂੰ ਦੱਬ ਦੇਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਕੀਤਾ, ਉਸੇ ਤਰੀਕੇ ਨਾਲ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਇਸ ਵਾਰ ਜਿਹੜਾ ਇਸ ਲੜ ਦਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਅੱਧੀ ਤੋਂ ਘੱਟ ਅਤੇ ਅੱਖ ਤੋਂ ਵੱਧ ਜਿਹੜਾ ਖੋਲਾਂਗੇ, ਮਤਲਬ ਅੱਧੀ ਅੱਖ ਤੱਕ ਜਿਹੜਾ ਆਪਾਂ ਇਸ ਲੜ ਨੂੰ ਖੋਲ੍ਹ ਲੈਣਾ ਹੈ। ਅਤੇ ਜਿਵੇਂ ਆਪਾਂ ਪੇਚਾਂ ਵਾਲੀ pagg ਦੇ ਵਿੱਚ ਲੜ ਨੂੰ ਲਗਾਉਂਦੇ ਹਾਂ, ਉਸੇ ਤਰੀਕੇ ਨਾਲ ਆਪਾਂ ਇਸ ਲੜ ਨੂੰ ਵੀ ਜਿਹੜਾ ਦੋ ਵਾਰ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਖਿੱਚ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ।
ਇਹ ਲੜ ਲਗਾਉਣ ਦੇ ਨਾਲ ਆਪਣੀ ਜਿਹੜੀ pagg ਦੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ ਆ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਜਿਹੜਾ ਰਹਿ ਚੁੱਕਿਆ ਹੈ। ਕਲਗੀ ਲੜ ਲਗਾਉਣ ਤੋਂ ਪਹਿਲਾਂ ਆਪਾਂ ਆਪਣੀ pagg ਦੀ ਸੈਟਿੰਗ ਕਰਾਂਗੇ, ਆਪਣੀ pagg ਦੀ ਸ਼ੇਪ ਨੂੰ ਸੈੱਟ ਕਰਾਂਗੇ, ਵਲਾਂ ਨੂੰ ਸੈੱਟ ਕਰਾਂਗੇ ਅਤੇ ਉੱਪਰਲੇ ਪੇਚਾਂ ਦੀ ਸਫਾਈ ਕਰਾਂਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਜਿਹੜਾ ਆਪਾਂ ਕਲਗੀ ਲੜ ਆ ਉਸ ਨੂੰ ਆਪਾਂ ਸਿੱਧਾ ਹੀ ਲਗਾਵਾਂਗੇ। ਇਸ ਦੇ ਦੋ ਹੀ ਪੱਲੇ ਨੂੰ ਆਪਾਂ ਨੇ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਤੇ ਜਿਹੜਾ ਆਪਾਂ ਲੜ ਲਗਾਇਆ ਉਸ ਦੇ ਉੱਤੇ ਆਪਾਂ ਇਸ ਲੜ ਨੂੰ ਧਰ ਲੈਣਾ ਹੈ ਅਤੇ ਇਸ ਦੇ ਉੱਪਰਲੀ ਸਾਈਡ ਜੇਕਰ ਵਲ ਪੈਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਜੀ। ਚੰਗੀ ਤਰ੍ਹਾਂ ਹੱਥ ਫੇਰ ਕੇ ਆਪਾਂ ਇਸ ਲੜ ਨੂੰ ਵੀ ਜਿਹੜਾ ਉਹ ਸਾਫ਼ ਕਰ ਲੈਣਾ ਹੈ ਅਤੇ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀ ਉਸ ਦੇ ਥੱਲੇ ਇਸ ਲੜ ਨੂੰ ਦੱਬ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ pagg ਦੀ ਜਿਹੜੀ ਫਰੰਟ ਸਾਈਡ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਵੀਡੀਓ ਚੰਗੀ ਲੱਗਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ ਜੀ। ਹੁਣ ਆਪਾਂ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ। ਜਿਹੜਾ ਆਪਾਂ ਸਿਰ ਢੱਕਣਾ ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢਕਾਂਗੇ। ਉਸ ਦੇ ਦੋ ਹੀ ਪਹਿਲੂ ਨੂੰ ਆਪਾਂ ਨੇ ਬਰਾਬਰ ਬਰਾਬਰ ਫੋਲਡ ਕਰ ਲੈਣਾ ਤੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ। ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਆਪਾਂ ਕੱਪੜੇ ਨੂੰ ਦੱਬ ਕੇ ਬੈਕ ਸਾਈਡ ਤੋਂ ਲੜ ਨੂੰ ਖਿੱਚ ਦੇਣਾ ਹੈ ਜੀ, ਜਿਸ ਨਾਲ ਆਪਣਾ ਸਿਰ ਆ ਜਿਹੜਾ ਕਵਰ ਹੋ ਜਾਵੇਗਾ। ਜੇਕਰ ਆਪਣਾ ਸਿਰ ਤਾਂ ਵੀ ਕਿਸੇ ਸਾਈਡ ਤੋਂ ਬਰੀਕ ਨੰਗਾ ਰਹਿ ਜਾਂਦਾ ਹੈ ਤਾਂ ਆਪਾਂ ਉਸ ਨੂੰ ਬਾਅਦ ਦੇ ਨਾਲ ਜਿਹੜਾ ਕਵਰ ਕਰ ਲਵਾਂਗੇ ਜੀ। ਇਸ ਤਰੀਕੇ ਨਾਲ ਆਪਣਾ ਜਿਹੜਾ ਸਿਰ ਆ ਉਹ ਪ੍ਰੋਪਰ ਕਵਰ ਹੋ ਜਾਵੇਗਾ। ਅਤੇ ਜਿਹੜਾ ਆਪਾਂ ਨੇ ਬੈਕ ਸਾਈਡ ਦਾ ਲੜ ਲਗਾਉਣਾ ਉਸ ਦੇ ਦੋ ਹੀ ਪੱਲਿਆਂ ਨੂੰ ਆਪਾਂ ਨੇ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਜੀ ਅਤੇ ਬੈਕ ਸਾਈਡ ਤੇ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਣੀ ਜਿਹੜੀ pagg ਆ ਕੰਪਲੀਟ ਹੋ ਚੁੱਕੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ pagg ਕਿੱਦਾਂ ਦੀ ਲੱਗੀ। ਜਲਦੀ ਹੀ ਲੈ ਕੇ ਨਵੀਂ ਵੀਡੀਓ ਵਿੱਚ ਮਿਲਾਂਗੇ। ਵੀਡੀਓ ਚੰਗੀ ਲੱਗਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਲਦੀ ਲੈ ਕੇ ਨਵੀਂ ਵੀਡੀਓ ਬਣਾਂਗੇ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।